Aam Aadmi Party ਦੇ ਇੱਕ ਵਿਧਾਇਕ ਜਿਸ ਨੂੰ ਦੁਬਾਰਾ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਟਿਕਟ ਦੇ ਦਿੱਤੀ ਗਈ ਹੈ, naresh yadav, ਉਹ ਕੌਣ ਹੈ ਜਿਸ ਨੂੰ ਸਜ਼ਾ ਹੁੰਦੀ ਹੈ ਇੱਕ beadbi case ਦੇ ਵਿੱਚ, ਜੋ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦੀ।
ਇਹਨਾਂ ਦਾ ਹੀ ਇੱਕ ਐਮਐਲਏ ਜਿਹਦਾ ਇਹ ਪਹਿਲੋਂ ਰੌਲਾ ਪਾਉਂਦੇ ਸੀ ਵੀ ਇਹ ਤਾਂ ਜੀ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਜਦੋਂ ਉਹਦਾ ਨਾਂ ਆਇਆ ਸੀਗਾ ਉਹ ਕਿਸੇ ਕਾਰਨ ਕਰਕੇ ਉਦੋਂ ਬਰੀ ਹੋ ਗਿਆ। ਜਦੋਂ ਮੁਲਜ਼ਮ ਤੋਂ ਪੁੱਛਗਿੱਛ ਹੋਈ, ਜਿਵੇਂ ਤੁਸੀਂ ਦੱਸਿਆ, ਇਨਵੈਸਟੀਗੇਸ਼ਨ ਅੱਗੇ ਤੁਰੀ ਤੇ ਅੱਜ ਜਿਹੜਾ ਕੋਰਟ ਨੇ ਉਹਨੂੰ ਸਜ਼ਾ ਦਿੱਤੀ ਹੈ 2 ਸਾਲ ਦੀ ਤੇ 11,000 ਰੁਪਏ ਜੁਰਮਾਨਾ ਲਾਇਆ ਹੈ। ਇਹਨੇ ਦੂਜਿਆਂ ਦਾ ਅਸਤੀਫਾ ਮੰਗਦੇ ਸੀ, ਚਾਹੇ ਉਹ ਅਕਾਲੀ ਦਲ ਵਾਲੇ ਹੋਣ ਚਾਹੇ ਕਾਂਗਰਸ ਵਾਲੇ ਹੋਣ। ਤੇ ਇਹਨਾਂ ਦੇ ਆਪਣੇ ਐਮਐਲਏ ਜਿਹੜੇ ਇਹਦੇ ਵਿੱਚ ਇਨਵੋਲਵ ਹੋਏ ਨੇ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ, ਜਿਹੜਾ ਮਲੇਰਕੋਟਲੇ ਇਨਸੀਡੈਂਸ ਹੋਇਆ ਤੇ ਕੋਰਟ ਨੇ ਉਹਨਾਂ ਨੂੰ ਸਜ਼ਾ ਦਿੱਤੀ, ਤੇ ਅੱਜ ਇਹਨਾਂ ਨੇ ਉਹਨੂੰ ਇਨਾਮ ਦੇ ਵਜੋਂ ਦਿੱਲੀ ਦੇ ਵਿੱਚ ਫਿਰ ਦੁਬਾਰਾ ਟਿਕਟ ਦੇ ਕੇ ਨਵਾਜਿਆ।
ਹੋ ਸਕਦਾ ਟਿਕਟ ਇਸ ਕਰਕੇ ਦੇ ਦਿੱਤੀ ਹੋਵੇ ਕਿ ਉਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉੱਪਰਲੀਆਂ ਅਦਾਲਤਾਂ ਤੋਂ ਰਾਹਤ ਮਿਲ ਸਕਦੀ ਹੈ, ਫਸਾਇਆ ਗਿਆ ਵੀ ਹੋ ਸਕਦਾ ਹੈ।
ਚਾਲ ਤਾਂ ਜਿਹੜੇ ਆਪੋਜੀਸ਼ਨ ਚੱਲ ਸਕਦੀ ਹੈ, ਚਾਲ ਤੁਹਾਡੇ ਖਿਲਾਫ ਕੋਈ ਤੁਹਾਡੇ ਵਿਰੋਧੀ ਚੱਲ ਸਕਦੇ ਹੈ, ਜਿਹੜੀ ਨਿਆਂਪਾਲਿਕਾ ਥੋੜਾ ਜੱਜ ਸਾਹਿਬ ਥੋੜਾ ਚਾਲ ਚੱਲਣਗੇ ਤੁਹਾਡੇ ਖਿਲਾਫ। ਇਹਦਾ ਮਤਲਬ ਨਿਆਂਪਾਲਿਕਾ ਨੂੰ ਕਹਿ ਰਹੇ ਨੇ ਵੀ ਸਾਨੂੰ ਚਾਲ 'ਚ ਆਪਣੀ 'ਚ ਫਸਾ ਰਹੀ ਹੈ, ਇਹਦਾ ਮਤਲਬ ਉਹਦੇ ਤੇ ਵੀ ਵਿਸ਼ਵਾਸ ਨਹੀਂ ਕਰ ਰਹੇ। Kejriwal ਦਾ ਚਿਹਰਾ ਨੰਗਾ ਹੋ ਚੁੱਕਿਆ, ਪੰਜਾਬ ਦੇ ਵਿੱਚ aam aadmi party ਸਰਕਾਰ ਦਾ, bhagwant mann ਸਰਕਾਰ ਦਾ ਚਿਹਰਾ ਨੰਗਾ ਹੋ ਚੁੱਕਿਆ, ਜਿੰਨੇ ਇਹਨਾਂ ਦੇ ਮੰਤਰੀ ਕਰਪਸ਼ਨ ਦੇ ਵਿੱਚ ਫਸ ਰਹੇ ਨੇ।
Aam Aadmi Party ਦੇ ਇੱਕ ਵਿਧਾਇਕ ਜਿਸ ਨੂੰ ਦੁਬਾਰਾ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਟਿਕਟ ਦੇ ਦਿੱਤੀ ਗਈ ਹੈ, naresh yadav, ਉਹ ਕੌਣ ਹੈ ਜਿਸ ਨੂੰ ਸਜ਼ਾ ਹੁੰਦੀ ਹੈ ਇੱਕ beadbi case ਦੇ ਵਿੱਚ, ਜੋ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਗਈ ਸੀ। 2016 ਦਾ ਮਾਮਲਾ ਸੀ, ਪਰ ਸਜ਼ਾ ਹੋਣ ਨੂੰ ਬੜਾ ਸਮਾਂ ਲੱਗਿਆ। ਪਹਿਲਾਂ ਇੱਕ ਬਰੀ ਵੀ ਕਰ ਦਿੱਤਾ ਗਿਆ, ਉਸ ਤੋਂ ਬਾਅਦ ਫਿਰ ਜਾ ਕੇ ਇੱਕ ਮੁਲਜ਼ਮ ਨੂੰ ਜਦੋਂ ਹਿਰਾਸਤ ਵਿੱਚ ਲਿਆ ਜਾਂਦਾ ਤੇ ਉਸ ਦੀ ਪੁੱਛ ਪੜਤਾਲ ਦੇ ਆਧਾਰ ਦੇ ਉੱਤੇ ਉਸ ਨੂੰ ਨਾਮਜ਼ਦ ਕੀਤਾ ਜਾਂਦਾ। ਹੁਣ ਦੁਬਾਰਾ ਟਿਕਟ ਦਿੱਤੀ ਗਈ ਹੈ, ਇਸ ਨੂੰ ਲੈ ਕੇ ਕੀ ਗੱਲਾਂ ਹੋ ਰਹੀਆਂ ਨੇ? ਖਾਸ ਕਰਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਕਿ ਇਸ ਤਰ੍ਹਾਂ ਕਿਉਂ। ਕਾਂਗਰਸ ਪਾਰਟੀ ਦੇ ਪਟਿਆਲਾ ਤੋਂ ਆਗੂ ਸਾਡੇ ਨਾਲ ਨੇ gaurav sandhu, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਜਿਹੜਾ aam aadmi party ਨੇ ਫੈਸਲਾ ਲਿਆ naresh yadav ਨੂੰ ਦੁਬਾਰਾ ਮੈਦਾਨ ਵਿੱਚ ਉਤਾਰਨ ਦਾ, ਔਰ ਜਿਸ ਨੂੰ ਸਜ਼ਾ ਹੋਈ ਸੀ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਦੇ ਮਾਮਲੇ ਵਿੱਚ, ਇਸ ਫੈਸਲੇ ਨੂੰ ਤੁਸੀਂ ਕਿਵੇਂ ਵੇਖਿਆ?
ਦੇਖੋ ਸੰਦੀਪ ਜੀ, ਇੱਥੋਂ ਜੱਗ ਜ਼ਾਹਰ ਹੋ ਗਿਆ ਹੈ ਕਿ ਕਿਤੇ ਨਾ ਕਿਤੇ ਬੇਅਦਬੀਆਂ ਦੇ ਵਿੱਚ aam aadmi party ਵੀ ਇਨਵੋਲਵ ਹੈ। ਤੇ ਜਿਹੜਾ ਇਹਨਾਂ ਨੇ ਨਾਅਰਾ ਦਿੱਤਾ ਸੀਗਾ ਜਿਹੜਾ 2022 ਦੀ ਇਲੈਕਸ਼ਨ ਤੋਂ ਪਹਿਲੋਂ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਬੇਅਦਬੀਆਂ ਦਾ ਇਨਸਾਫ ਦਿਵਾਵਾਂਗੇ, ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਪੰਜਾਬ ਦੇ ਵਿੱਚ, ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ, ਜਿਹੜੇ ਅੱਜ ਇਹਨਾਂ ਦੇ ਐਮਐਲਏ ਨੇ, ਉਦੋਂ ਦੇ ਆਈਜੀ ਕੁੰਵਰ ਵਿਜੇ ਪ੍ਰਤਾਪ ਜੀ ਨੇ ਪੂਰੀ ਰਿਪੋਰਟ ਤਿਆਰ ਕੀਤੀ, ਫਾਈਲ ਸਬਮਿਟ ਕੀਤੀ ਸਰਕਾਰ ਕੋਲੇ, ਤੇ ਇਹਨਾਂ ਨੇ ਉਸੇ ਬਿਨਾਂ ਤੇ ਕੁੰਵਰ ਵਿਜੇ ਪ੍ਰਤਾਪ ਨੂੰ ਵੀ ਸ਼ਾਮਲ ਕੀਤਾ, ਆਪਣਾ aam aadmi party ਦੇ ਵਿੱਚ ਕਰਵਾਇਆ, ਉਹਨਾਂ ਦਾ ਅਸਤੀਫਾ ਦਵਾ ਕੇ ਵੀ ਅਸੀਂ ਤੁਹਾਡੀ ਜਿਹੜੀ ਰਿਪੋਰਟ ਹੈ ਉਹ ਵੀ ਖੋਲ੍ਹਾਂਗੇ ਤੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਬੇਅਦਬੀ ਦਾ ਇਨਸਾਫ ਵੀ ਦਿਵਾਵਾਂਗੇ। ਸੌਰੀ, ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਉਦੋਂ ਹਰਟ ਹੋਈਆਂ, ਸਿੱਖਾਂ ਦੀਆਂ ਭਾਵਨਾਵਾਂ ਹਰਟ ਹੋਈਆਂ। ਤੇ ਹੁਣ ਕੀ ਹੋਇਆ ਦੇਖੋ, ਇਹਨਾਂ ਦਾ ਹੀ ਇੱਕ MLA ਜਿਹਦਾ ਇਹ ਪਹਿਲੋਂ ਰੌਲਾ ਪਾਉਂਦੇ ਸੀ ਵੀ ਇਹ ਤਾਂ ਜੀ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਜਦੋਂ ਉਹਦਾ ਨਾਂ ਆਇਆ ਸੀਗਾ ਉਹ ਕਿਸੇ ਕਾਰਨ ਕਰਕੇ ਉਦੋਂ ਬਰੀ ਹੋ ਗਿਆ। ਜਦੋਂ ਮੁਲਜ਼ਮ ਤੋਂ ਪੁੱਛਗਿੱਛ ਹੋਈ, ਜਿਵੇਂ ਤੁਸੀਂ ਦੱਸਿਆ, ਇਨਵੈਸਟੀਗੇਸ਼ਨ ਅੱਗੇ ਤੁਰੀ ਤੇ ਅੱਜ ਜਿਹੜਾ ਕੋਰਟ ਨੇ ਉਹਨੂੰ ਸਜ਼ਾ ਦਿੱਤੀ ਹੈ 2 ਸਾਲ ਦੀ ਤੇ 11,000 ਰੁਪਏ ਜੁਰਮਾਨਾ ਲਾਇਆ ਹੈ। 2 ਸਾਲ ਦੀ ਸਜ਼ਾ ਕੁਰਾਨ ਸ਼ਰੀਫ ਜੀ ਦੀ ਬੇਅਦਬੀ ਕਰਨਾ, ਤੇ ਇਹਨਾਂ ਦਾ ਹੀ ਜਿਹੜਾ ਪਰਦਾ ਫਾਸ ਹੋਇਆ ਇਸੇ ਪਾਰਟੀ ਦਾ, ਜਿਹੜੀ ਬਹਿਰੂਪੀਆ ਪਾਰਟੀ ਹੈ, ਪੂਰੇ ਭਾਰਤ ਦੇ ਵਿੱਚ ਸਭ ਤੋਂ ਬਹਿਰੂਪੀਆ ਪਾਰਟੀ aam aadmi party ਹੈ। ਇਹਨੇ ਦੂਜਿਆਂ ਦਾ ਅਸਤੀਫਾ ਮੰਗਦੇ ਸੀ, ਚਾਹੇ ਉਹ ਅਕਾਲੀ ਦਲ ਵਾਲੇ ਹੋਣ ਚਾਹੇ ਕਾਂਗਰਸ ਵਾਲੇ ਹੋਣ। ਜਦੋਂ 2017 ਤੋਂ 22 ਦਾ ਟਾਈਮ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਹੁਬ ਹੁਬ ਕਹਿੰਦੇ ਸੀ ਵੀ ਇਹ ਬੇਅਦਬੀਆਂ ਦੇ ਮੁੱਦੇ ਤੇ ਕਾਰਵਾਈ ਨਹੀਂ ਕਰ ਰਹੇ, ਲੋਕਾਂ ਨੂੰ ਗੁੰਮਰਾਹ ਕੀਤਾ ਪੰਜਾਬ ਦਿਆਂ ਨੂੰ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਕਾਰਵਾਈ ਕਰਕੇ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ, ਸਲਾਖਾਂ ਪਿੱਛੇ ਸਿੱਟਾਂਗੇ। ਤੇ ਇਹਨਾਂ ਦੇ ਆਪਣੇ MLA ਜਿਹੜੇ ਇਹਦੇ ਵਿੱਚ ਇਨਵੋਲਵ ਹੋਏ ਨੇ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ, ਜਿਹੜਾ ਮਲੇਰਕੋਟਲੇ ਇੰਸੀਡੈਂਸ ਹੋਇਆ ਤੇ ਕੋਰਟ ਨੇ ਉਹਨਾਂ ਨੂੰ ਸਜ਼ਾ ਦਿੱਤੀ, ਤੇ ਅੱਜ ਇਹਨਾਂ ਨੇ ਉਹਨੂੰ ਇਨਾਮ ਦੇ ਵਜੋਂ ਦਿੱਲੀ ਦੇ ਵਿੱਚ ਫਿਰ ਦੁਬਾਰਾ ਟਿਕਟ ਦੇ ਕੇ ਨਵਾਜਿਆ। ਇਹ ਪਤਾ ਨਹੀਂ Kejriwal ਜੀ ਦੀ ਕੀ ਮਜਬੂਰੀ ਹੋ ਸਕਦੀ ਹੈ, ਜਿਹੜਾ ਇਹਨਾਂ ਦੇ ਕਰਪਸ਼ਨ ਦੇ ਚਾਰਜ ਨੇ, ਐਕਸਾਈਜ਼ ਦੇ ਚਾਰਜ ਲੱਗੇ ਨੇ, ਕਰਪਸ਼ਨ ਦੇ ਐਡਾ ਵੱਡਾ ਘਪਲਾ ਹੋਇਆ, ਉਹਦੇ 'ਚ ਵੀ ਸ਼ਾਇਦ ਉਹ ਭਾਗੀਦਾਰ ਹੋਏ ਜਾਂ ਉਹਨੂੰ ਕੁਛ ਇਹਨਾਂ ਦਾ ਪਤਾ ਹੋਏ, ਜਿਹੜਾ ਇਹਨਾਂ ਨੂੰ ਮਜਬੂਰਨ ਉਹਨੂੰ ਟਿਕਟ ਦੇਣੀ ਪਈ। ਤੇ ਦੂਜੀ ਗੱਲ, ਇਹਨਾਂ ਦਾ ਚਿਹਰਾ ਨੰਗਾ ਹੋਇਆ, ਜਿਹੜਾ ਇਹ ਢਕਵੰਜ ਰਚਦੇ ਸੀ ਵੀ ਅਸੀਂ ਲੋਕ ਹਿੱਤ ਪਾਰਟੀ ਆਂ, ਆਮ ਲੋਕਾਂ ਦੀ ਪਾਰਟੀ ਆਂ।
ਪਰ ਅਦਾਲਤ ਨੇ ਸਜ਼ਾ ਸੁਣਾਈ, ਇਹਦੇ 'ਚ ਕੋਈ ਦੋ ਰਾਏ ਨਹੀਂ, ਪਰ ਉੱਪਰਲੀਆਂ ਅਦਾਲਤਾਂ ਤੱਕ ਪਹੁੰਚ ਕਰਕੇ ਸਜ਼ਾ ਤੇ ਰੋਕ ਵੀ ਲਵਾਈ ਜਾਂਦੀ ਹੈ ਅਜਿਹੇ ਮਾਮਲਿਆਂ ਦੇ ਵਿੱਚ। ਜਿੱਥੋਂ ਤੱਕ ਰਹੀ ਗੱਲ ਨਰੇਸ਼ ਯਾਦਵ ਦੀ, ਹੋ ਸਕਦਾ ਟਿਕਟ ਇਸ ਕਰਕੇ ਦੇ ਦਿੱਤੀ ਹੋਵੇ ਕਿ ਉਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉੱਪਰਲੀਆਂ ਅਦਾਲਤਾਂ ਤੋਂ ਰਾਹਤ ਮਿਲ ਸਕਦੀ ਹੈ, ਫਸਾਇਆ ਗਿਆ ਵੀ ਹੋ ਸਕਦਾ। ਇਹ ਵੀ ਤੇ ਉਹਨਾਂ ਕਹਿੰਦੇ ਰਹੇ ਆ ਨਾ, ਦਲੀਲਾਂ ਦਿੰਦੇ ਰਹੇ ਆ ਕਿ ਚਾਲ ਚੱਲੀ ਜਾ ਰਹੀ ਸਾਡੇ ਖਿਲਾਫ।
ਨਹੀਂ ਸੰਦੀਪ ਜੀ, ਚਾਲ ਤਾਂ ਜਿਹੜੇ ਆਪੋਜੀਸ਼ਨ ਚੱਲ ਸਕਦੀ ਹੈ, ਚਾਲ ਤੁਹਾਡੇ ਖਿਲਾਫ ਕੋਈ ਤੁਹਾਡੇ ਵਿਰੋਧੀ ਚੱਲ ਸਕਦੇ ਹੈ, ਜਿਹੜੀ ਨਿਆਂਪਾਲਿਕਾ ਥੋੜਾ ਜੱਜ ਸਾਹਿਬ ਥੋੜਾ ਚਾਲ ਚੱਲਣਗੇ ਤੁਹਾਡੇ ਖਿਲਾਫ, ਜਿਨ੍ਹਾਂ ਨੇ ਸਾਰੀ ਐਵੀਡੈਂਸ ਦੇਖ ਕੇ ਇੰਨੀ ਘੋਖ ਪੜਤਾਲ ਕਰਕੇ 2016 ਦਾ ਕੇਸ ਹੋਏ ਤੇ ਅੱਜ 8 ਸਾਲ ਬਾਅਦ 2024 ਚ ਉਹਨੂੰ ਸਜ਼ਾ ਹੋ ਰਹੀ ਹੈ, ਤੇ ਉਹ ਪੂਰੀ ਇਨਵੈਸਟੀਗੇਸ਼ਨ ਉਹਨਾਂ ਨੇ ਕੀਤੀ ਹੋਏਗੀ ਨਾ ਨਿਆਂਪਾਲਿਕਾ ਨੇ। ਇਹਦਾ ਮਤਲਬ ਨਿਆਂਪਾਲਿਕਾ ਨੂੰ ਕਹਿ ਰਹੇ ਨੇ ਵੀ ਸਾਨੂੰ ਚਾਲ 'ਚ ਆਪਣੀ 'ਚ ਫਸਾ ਰਹੀ ਹੈ, ਇਹਦਾ ਮਤਲਬ ਉਹਦੇ ਤੇ ਵੀ ਵਿਸ਼ਵਾਸ ਨਹੀਂ ਕਰ ਰਹੇ। ਸੋ ਇਹ ਬਹਿਰੂਪੀਏ ਲੋਕ ਨੇ। Kejriwal ਦਾ ਚਿਹਰਾ ਨੰਗਾ ਹੋ ਚੁੱਕਿਆ, ਪੰਜਾਬ ਦੇ ਵਿੱਚ aam aadmi party ਸਰਕਾਰ ਦਾ, bhagwant mann ਸਰਕਾਰ ਦਾ ਚਿਹਰਾ ਨੰਗਾ ਹੋ ਚੁੱਕਿਆ। ਜਿੰਨੇ ਇਹਨਾਂ ਦੇ ਮੰਤਰੀ ਕਰਪਸ਼ਨ ਦੇ ਵਿੱਚ ਫਸ ਰਹੇ ਨੇ, ਚਾਹੇ ਬਠਿੰਡੇ ਵਾਲੇ ਹੋਣ, ਚਾਹੇ ਸਭ ਤੋਂ ਪਹਿਲਾਂ ਮਾਨਸਾ ਵਾਲੇ ਹੋਣ, ਚਾਹੇ ਸਮਾਣੇ ਵਾਲਿਆਂ ਨੂੰ ਜਿਹੜਾ ਮੰਤਰੀ ਪਦ ਤੋਂ ਅਸਤੀਫਾ ਦੇਣਾ ਪਿਆ ਮਾਈਨਿੰਗ ਮੰਤਰੀ ਨੂੰ। ਸੋ ਇਹਨਾਂ ਦੇ ਜਿਹੜੇ ਮੰਤਰੀ MLA ਨੇ ਉਹ ਘਪਲੇਬਾਜ਼ੀ ਦੇ ਵਿੱਚ ਫਸ ਰਹੇ ਨੇ, ਲੋਕ ਸਭ ਜਾਣੀ ਜਾਣ ਨੇ, ਸਮਾਂ ਆਉਣ ਤੇ ਇਹਨਾਂ ਦੀ ਇਨਵੈਸਟੀਗੇਸ਼ਨ ਵੀ ਹੋਏਗੀ।
ਪਰ ਅਦਾਲਤ ਤੋਂ ਜਦੋਂ ਵੀ ਇਹਨਾਂ ਨੂੰ ਕਿਤੇ ਜ਼ਮਾਨਤ ਮਿਲਦੀ ਹੈ ਤੇ ਜਿੱਤ ਦਾ ਜਸ਼ਨ ਵੀ ਮਨਾਇਆ ਜਾਂਦਾ ਨਾ, ਕਹਿੰਦੇ ਆ ਕਿ ਸੱਚ ਦੀ ਜਿੱਤ ਹੋਈ ਹੈ। ਜਦੋਂ Kejriwal ਦੀ ਹੋਈ ਜ਼ਮਾਨਤ, ਮਨੀਸ਼ ਸਿਸੋਦੀਆ ਦੀ ਹੋਈ, ਜਿੱਤ ਦਾ ਜਸ਼ਨ ਮਨਾਇਆ ਗਿਆ ਕਿ ਦੇਖੋ ਸੱਚ ਇੱਕ ਦਿਨ ਬਾਹਰ ਆਉਣਾ ਸੀ, ਆ ਗਿਆ।
ਦੇਖੋ, ਲੋਕਾਂ ਨੂੰ ਮੂਰਖ ਬਣਾਉਣ ਦਾ ਇੱਕ ਹੋਰ ਵੱਡਾ ਤਰੀਕਾ ਇਹਨਾਂ ਨੇ ਲੱਭ ਲਿਆ। ਜ਼ਮਾਨਤ ਮਿਲਦੀ ਹੈ, ਜ਼ਮਾਨਤ ਉਹ ਵੀ ਅੰਦਰ ਰਹਿ ਕੇ ਮਿਲੀ ਹੈ, ਬਾਹਰੋਂ ਬਾਹਰ ਨਹੀਂ ਮਿਲੀ।
2-2 ਸਾਲ, ਸਾਲ ਸਾਲ, 6-6 ਮਹੀਨੇ ਸਮੇਤ Kejriwal ਸਮੇਤ ਇਹਨਾਂ ਦੇ ਦਿੱਲੀ ਦੇ ਮੰਤਰੀ, ਉਹਨਾਂ ਨੂੰ ਅੰਦਰ ਰਹਿ ਕੇ ਜੇ ਜ਼ਮਾਨਤ ਮਿਲਣੀ ਹੁੰਦੀ ਤਾਂ ਪਹਿਲੇ ਦਿਨ ਹੀ ਮਿਲ ਜਾਂਦੀ ਹੈ, ਪਹਿਲੀ ਵਾਰ 'ਚ ਮਿਲ ਜਾਂਦੀ ਹੈ, ਵੀ ਫਿਰ ਅਗਲਾ ਕਹਿ ਸਕਦਾ ਸੀ ਦੇਖੋ ਅਸੀਂ ਨਿਰਦੋਸ਼ ਹਾਂ, ਸਾਨੂੰ ਫਸਾਇਆ ਗਿਆ, ਚਾਹੇ ਪੁਲਿਸ ਦੇ ਬਲ ਤੇ ਫਸਾਇਆ ਗਿਆ, ਚਾਹੇ ਵਿਰੋਧੀ ਧਿਰ ਨੇ ਫਸਾਇਆ, ਤੇ ਸਾਨੂੰ ਪਹਿਲੀ ਡੇਟ ਤੇ ਹੀ ਕੋਰਟ ਨੇ ਜ਼ਮਾਨਤ ਦੇ ਦਿੱਤੀ। 6-6 ਮਹੀਨੇ, ਸਾਲ ਸਾਲ, ਇੱਥੋਂ ਤੱਕ ਐਕਸਾਈਜ਼ ਘਪਲੇ ਦੇ ਵਿੱਚ ਸੁਪਰੀਮ ਕੋਰਟ ਨੇ ਆਪ ਹੁਕਮ ਕੀਤੇ ਵੀ ਸਰਕਾਰ ਨੂੰ ਪਾਰਟੀ ਬਣਾਓ aam aadmi party ਨੂੰ, ਤੇ aam aadmi party ਕਿਹਦੇ ਨਾਂ ਤੇ ਸੀਗੀ? Arvind Kejriwal ਨੂੰ। ਸੋ ਸਿੱਧਾ ਸਿੱਧਾ ਕੋਰਟ ਨੇ ਕਿਹਾ ਸੀ Arvind Kejriwal ਨੂੰ ਐਕਸਾਈਜ਼ ਘਪਲੇ ਦੇ ਵਿੱਚ ਪਾਰਟੀ ਬਣਾਓ।
ਪਰ Kejriwal ਨੇ ਉਦੋਂ ਇਹ ਵੀ ਤਾਂ ਕਿਹਾ ਸੀ ਨਾ ਕਿ ਹੁਣ ਮੈਂ ਲੋਕਾਂ ਤੋਂ ਫਤਵਾ ਲੈ ਕੇ ਆਉਣਾ ਇਮਾਨਦਾਰੀ ਦਾ, ਮੈਨੂੰ ਫਸਾਇਆ ਗਿਆ ਜਿਵੇਂ ਵੀ ਉਹਨਾਂ ਨੇ ਸਿਆਸਤ ਕਰਨੀ ਸੀ, ਭਾਜਪਾ ਤੇ ਦੋਸ਼ ਲਾਏ ਕਰ ਲਈ, ਹੁਣ ਮੈਂ ਅਸਤੀਫਾ ਇਸ ਕਰਕੇ ਦੇ ਰਿਹਾ ਕਿ ਮੈਂ ਲੋਕਾਂ ਤੋਂ ਫਤਵਾ ਲੈ ਕੇ ਆਉਣਾ, ਫਿਰ ਕੁਰਸੀ ਵੱਲ ਮੂੰਹ ਕਰੂੰਗਾ, ਮੈਨੂੰ ਕੁਰਸੀਆਂ ਦਾ ਕੋਈ ਲਾਲਚ ਨਹੀਂ।
ਅਸਤੀਫਾ ਇਸ ਕਰਕੇ ਨਹੀਂ ਇਹਨਾਂ ਨੇ ਦਿੱਤਾ, ਅਸਤੀਫਾ ਤਾਂ ਇਸ ਕਰਕੇ ਦਿੱਤਾ ਵੀ ਕੋਰਟ ਨੇ ਇਹਨਾਂ ਦੇ ਹੱਥ 'ਚ ਪਾਵਰ ਨਹੀਂ ਛੱਡੀ। ਕੋਰਟ ਨੇ ਆਰਡਰ ਕੀਤਾ ਸੀ ਵੀ ਤੁਹਾਨੂੰ ਜ਼ਮਾਨਤ ਤਾਂ ਦੇ ਰਹੇ ਹਾਂ ਵੀ ਤੁਸੀਂ ਕਿਸੇ ਵੀ ਡਾਕੂਮੈਂਟ ਤੇ ਸਾਈਨ ਨਹੀਂ ਕਰ ਸਕੋਗੇ, ਤੇ ਫਿਰ Kejriwal ਕੋਲੇ ਸੀਐਮ ਦੀ ਪਾਵਰ ਹੀ ਨਹੀਂ ਰਹਿ ਗਈ ਕੋਈ, ਜਦੋਂ ਇੱਕ ਸੀਐਮ ਸਾਈਨ ਕਰਨ ਦੇ ਕਾਬਲ ਹੀ ਨਹੀਂ। ਸੋ ਇਹਨੇ ਫਿਰ ਇੱਕ ਸ਼ਰਮਿੰਦਗੀ ਤੇ ਨਮੋਸ਼ੀ ਦੇ ਵਿੱਚ ਅਸਤੀਫਾ ਦੇਣਾ ਪਿਆ ਮਜਬੂਰਨ ਇਹਨੂੰ ਵੀ ਮੈਂ ਹੁਣ ਇਹ ਉਹ ਵੀ ਢਕਵੰਜ ਰਚਤਾ, ਕਿਉਂਕਿ Kejriwal ਜੀ ਇਸ ਗੱਲ ਦੇ ਵਿੱਚ ਮਾਸਟਰ ਮਾਈਂਡ ਨੇ ਵੀ ਇੱਕ ਗੱਲ ਨੂੰ ਘੁਮਾ ਕੇ ਉਹਨੂੰ ਟਵਿਸਟ ਕਰ ਦਿੰਦੇ ਆ, ਲੋਕਾਂ ਨੂੰ ਮੂਰਖ ਬਣਾਉਣ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਮਾਹਿਰ ਨੇ। ਸੋ ਉਹ ਚੱਕਰ ਦੇ ਵਿੱਚ ਇਹਨਾਂ ਨੂੰ ਅਸਤੀਫਾ ਦੇਣਾ ਪਿਆ ਵੀ ਜਦੋਂ ਇਹਨਾਂ ਕੋਲੋਂ ਕੋਰਟ ਨੇ ਸਾਈਨਿੰਗ ਪਾਵਰ ਹੀ ਖੋਹ ਲਈ ਵੀ ਤੁਸੀਂ ਕਿਸੇ ਵੀ ਕੈਬਨਿਟ ਦੇ ਬਿੱਲ ਤੇ ਕਿਸੇ ਵੀ ਪੇਪਰ ਤੇ ਤੁਸੀਂ ਐਜ਼ ਏ ਸੀਐਮ ਸਾਈਨ ਨਹੀਂ ਕਰ ਸਕੋਗੇ ਤਾਂ ਤੁਹਾਨੂੰ ਜ਼ਮਾਨਤ ਦਿੰਦੇ ਆ। ਸੋ ਇਹਨਾਂ ਨੇ ਆਪਣੀ ਜਾਨ ਬਚਾਉਣ ਲਈ ਤੇ ਜੇਲ੍ਹ ਦੀਆਂ ਸਲਾਖਾਂ ਤੋਂ ਬਾਹਰ ਆਉਣ ਲਈ ਇਹ ਗੱਲ ਮੰਨੀ। ਜੇ ਇਹ ਦਿੱਲੀ ਦੇ ਲੋਕਾਂ ਨਾਲ ਖੜਦੇ, ਕਹਿੰਦੇ ਵੀ ਮੈਂ ਦਿੱਲੀ ਦਾ ਸੀਐਮ ਹੈ, ਜੇ ਮੈਂ ਸਾਈਨ ਹੀ ਨਹੀਂ ਕਰ ਸਕੂੰਗਾ ਤਾਂ ਮੈਨੂੰ ਨਾ ਦਿਓ, ਮੇਰੇ ਤੋਂ ਜੇਲ੍ਹ 'ਚ ਸਾਈਨ ਕਰਵਾ ਲੈਣਗੇ। ਜਿਵੇਂ ਆਤਿਸ਼ੀ ਜੀ ਕਹਿੰਦੇ ਸੀ Kejriwal ਜੀ ਤੋਂ ਦਿੱਲੀ ਕੀ ਸਰਕਾਰ ਹੈ ਜੋ ਜੇਲ੍ਹ ਸੇ ਚਲਾਏਂਗੇ, ਤਾਂ ਫਿਰ ਜੇਲ੍ਹ 'ਚੋਂ ਚਲਾਈ ਜਾਂਦੇ। ਇਹ ਸੋ ਜੇਲ੍ਹ ਦੇ ਵਿੱਚ ਰਹਿਣਾ ਜਿਹੜਾ ਹੈ ਉਹ ਬੜਾ ਔਖਾ ਹੈ। ਸੋ ਉੱਥੋਂ ਇਹਨਾਂ ਨੇ ਜਾਨ ਬਚਾ ਕੇ ਨਿਕਲੇ ਆਪਣੀ ਤੇ ਮਜਬੂਰਨ ਅਸਤੀਫਾ ਦਿੱਤਾ, ਤੇ ਹੁਣ ਅੱਗੇ ਪਤਾ ਲੱਗ ਜਾਏਗਾ ਕਿ ਲੋਕ ਇਹਨਾਂ ਨੂੰ ਫਤਵਾ ਦਿੰਦੇ ਜਾਂ ਨਹੀਂ ਦਿੰਦੇ।
ਪਾਰਲੀਮੈਂਟ ਚੋਣਾਂ ਦੇ ਵਿੱਚ ਜਦੋਂ ਭਾਜਪਾ ਨੂੰ ਟੱਕਰ ਦੇਣੀ ਸੀ, ਕਹਿੰਦੇ ਇੰਡੀਆ ਅਲਾਇੰਸ ਹੋਇਆ, ਜਿਹਨੂੰ ਇੰਡੀ ਅਲਾਇੰਸ ਕਹਿੰਦੇ ਸੀ ਭਾਜਪਾ ਵਾਲੇ, ਉਹਦੇ 'ਚ ਕਾਂਗਰਸ ਵੀ ਇਕੱਠੀ ਸੀ, aam aadmi party ਵੀ। ਪਰ ਜਦੋਂ ਵਿਧਾਨ ਸਭਾ ਦੀ ਚੋਣ ਆਈ ਹੈ ਦਿੱਲੀ ਵਾਲੀ, ਕਹਿੰਦੇ ਅਸੀਂ ਆਪਣੇ ਬਲਬੂਤੇ ਲੜਨੀ ਹੈ, ਕਾਂਗਰਸ ਨੂੰ ਕਹਿੰਦੇ ਨਾਲ ਨਹੀਂ ਲੈ ਕੇ ਚੱਲ ਸਕਦੇ।
ਜਦੋਂ ਇਹਨਾਂ ਦੀ ਜ਼ਮਾਨਤ ਹੋਣੀ ਸੀ ਉਸ ਤੋਂ ਪਹਿਲੋਂ ਇਹ ਤਰਲੇ ਕਰ ਰਹੇ ਸੀ ਕਾਂਗਰਸ ਹਾਈ ਕਮਾਂਡ ਦੇ ਵੀ ਸਾਨੂੰ ਹਰਿਆਣੇ ਦੇ ਵਿੱਚ 7 ਸੀਟਾਂ ਹੀ ਦੇ ਦਿਓ, ਫਿਰ 5 ਤੇ ਵੀ ਆ ਗਏ ਸੀ। ਫਿਰ ਇਹਨਾਂ ਦਾ ਅਮਿਤ ਸ਼ਾਹ ਨੇ ਗਲੇ 'ਚ ਪਟਾ ਪਾ ਲਿਆ, ਇਹਨਾਂ ਦੀ ਸੈਟਿੰਗ ਕਰਵਾਈ, ਉਹਨਾਂ ਨੇ ਇਹਨਾਂ ਨੂੰ ਜ਼ਮਾਨਤ ਇਸੇ ਸ਼ਰਤ ਤੇ ਦਿੱਤੀ ਵੀ ਤੁਸੀਂ ਹਰਿਆਣੇ ਦੇ ਵਿੱਚ ਸਮਝੌਤਾ ਨਹੀਂ ਕਰੋਗੇ ਤੇ ਜਾਂ ਅੱਗੇ ਕਿਤੇ ਵੀ ਸਮਝੌਤਾ ਨਹੀਂ ਕਰੋਗੇ। ਸੋ ਉਸ ਬਿਨਾ ਤੇ ਇਹਨਾਂ ਨੂੰ ਜਿਹੜੀ ਜ਼ਮਾਨਤ ਮਿਲੀ ਹੈ ਸਰਕਾਰੀ ਪਾਵਰ ਦੇ, ਸੈਂਟਰ ਦੀ ਪਾਵਰ ਦੇ ਨਾਲ। ਸੈਂਟਰ ਨੇ ਆਪਣੇ ਵਕੀਲ ਹੈ ਜਿਹੜੇ ਸਰਕਾਰੀ ਵਕੀਲ, ਉਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਕਹਿਤਾ ਰਿਲੈਕਸ ਮੋਡ 'ਚ ਰਹੋ ਵੀ ਇਹਦੇ ਖਿਲਾਫ ਕੋਰਟ ਦੇ ਵਿੱਚ ਜ਼ਿਆਦਾ ਕੁਝ ਐਵੀਡੈਂਸ ਨਹੀਂ ਦੇਣੀ, ਤੇ ਉਹ ਥੋੜੇ ਜਿਹੇ ਢਿੱਲ ਵਰਤਤੀ ਤੇ ਇਹਨਾਂ ਨੂੰ ਜ਼ਮਾਨਤ ਮਿਲ ਗਈ। ਸੋ ਅੱਜ ਜਿਹੜੇ ਇਹ ਨੇ ਹੱਥ ਠੋਕੇ ਬਣੇ ਹੋਏ ਨੇ ਬੀਜੇਪੀ ਦੇ, ਉਹ ਚਾਹੇ ਪੰਜਾਬ ਦੇ ਵਿੱਚ ਜੋ ਕਿਸਾਨਾਂ ਨਾਲ ਹੋ ਰਿਹਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਇੰਨੀ ਹਿੰਮਤ ਨਹੀਂ ਹੋ ਰਹੀ aam aadmi party ਸਰਕਾਰ ਦੀ ਪੰਜਾਬ ਦੀ ਵੀ ਜਿਹੜਾ ਹਰਿਆਣਾ ਸਰਕਾਰ ਇੰਨਾ ਤਸ਼ੱਦਦ ਕਰ ਰਹੀ ਹੈ ਵੀ ਉਹਨੂੰ ਰੋਕਿਆ ਜਾਏ, ਤੇ ਪੰਜਾਬ ਦੇ ਵਿੱਚ ਜੇ ਕੋਈ ਜਿਵੇਂ ਉਹ ਗੋਲੇ ਸਿੱਟ ਰਹੇ ਨੇ, ਉਹ ਕਰ ਰਹੇ ਨੇ, ਤੇ ਉਹਨਾਂ ਤੇ ਪਰਚਾ ਕੀਤਾ ਜਾਏ। ਦੂਜੀ ਗੱਲ ਦੇਖੋ ਤਰਾਸਦੀ, ਅੰਬਾਲੇ ਦਾ ਡੀਸੀ ਜਾਂ ਉੱਥੇ ਦੀ ਸਰਕਾਰ ਪੰਜਾਬ ਸਰਕਾਰ ਨੂੰ ਲਿਖ ਰਹੀ ਹੈ ਵੀ ਤੁਹਾਡਾ ਮੀਡੀਆ ਪੰਜਾਬ ਦਾ ਪਿੱਛੇ ਰੱਖੋ ਵੀ ਉਹਨੂੰ ਨੁਕਸਾਨ ਨਾ ਹੋਏ, ਤੇ ਇਹ ਮੰਨ ਰਹੀ ਹੈ, ਐਡਵਾਈਜ਼ਰੀ ਜਾਰੀ ਕਰ ਰਹੇ ਨੇ ਮੀਡੀਆ ਨੂੰ ਵੀ ਮੀਡੀਆ ਜਿਹੜਾ ਉੱਥੇ ਕਿਸਾਨਾਂ ਦੇ ਨਾਲ ਨਾ ਜਾਏ, ਕਵਰੇਜ ਨਾ ਕਰੇ।
ਬਾਅਦ ਚ ਪੁਲਿਸ ਅਫਸਰਾਂ ਦਾ ਸਪਸ਼ਟੀਕਰਨ ਇਹ ਆਇਆ ਕਿ ਕੋਈ ਸੱਟ ਫੇਟ ਨਾ ਲੱਗੇ, ਇਸ ਕਰਕੇ ਕਿਹਾ ਗਿਆ ਸੀ, ਕੋਈ ਰੋਕਿਆ ਨਹੀਂ ਗਿਆ ਕਿਸੇ ਨੂੰ।
ਮੀਡੀਆ ਵਾਲੇ ਵੀ ਕਿਸਾਨਾਂ ਦੇ ਮੁੰਡੇ ਹੀ ਨੇ, ਤੁਸੀਂ ਵੀ ਕਿਸਾਨਾਂ ਦੇ ਪੁੱਤਰ ਹੋ, ਅਸੀਂ ਵੀ ਕਿਸਾਨਾਂ ਦੇ ਪੁੱਤਰ ਹਾਂ। ਅਸੀਂ ਵੀ ਇਹਨਾਂ ਨੂੰ ਇਹ ਕਹਿਣਾ ਚਾਹੀਦਾ ਸੀ ਵੀ ਕਿਸੇ ਨੂੰ ਵੀ, ਸਾਰਿਆਂ ਨੂੰ ਰਿਕੁਐਸਟ ਕਰੋ, ਕਿਸਾਨਾਂ ਨੂੰ ਰਿਕੁਐਸਟ ਕਰੋ, ਜਾਂ ਇਹਨਾਂ ਦਾ ਬਣਦਾ ਹੀ ਨਹੀਂ ਸੀਗਾ। ਜਦੋਂ ਇੱਕ ਵਾਰ ਕਹਿਤਾ ਸੁਪਰੀਮ ਕੋਰਟ ਨੇ ਵੀ ਬਾਰਡਰ ਖੋਲੋ, ਤੇ ਫਿਰ ਇਹਨਾਂ ਨੇ ਪਹਿਲੋਂ ਕਿਹਾ ਵੀ ਕਿਸਾਨ ਜਿਹੜੇ ਨੇ ਉਹ ਟਰੈਕਟਰ ਟਰਾਲੀਆਂ ਤੇ ਨਾ ਆਉਣ, ਟਰਾਂਸਪੋਰਟ ਤੇ ਆਉਣ, ਪਬਲਿਕ ਟਰਾਂਸਪੋਰਟ ਤੇ ਆਉਣ, ਦਿੱਲੀ ਜਾਣਾ ਕੋਈ ਟਰੈਕਟਰ ਟਰਾਲੀ 'ਤੇ ਟਰਾਂਸਪੋਰਟ 'ਤੇ ਜਾਓ। ਟਰਾਂਸਪੋਰਟ ਤੇ ਜਾਣ ਲੱਗੇ ਪਬਲਿਕ ਟਰਾਂਸਪੋਰਟ ਤੇ, ਉਹ ਰੋਕੇ ਗਏ। ਫਿਰ ਕਿਸਾਨਾਂ ਨੇ ਸਲਾਹ ਕੀਤੀ ਵੀ ਅਸੀਂ ਜਥਿਆਂ ਦੇ ਵਿੱਚ ਜਾਵਾਂਗੇ, 101 ਦਾ ਜਥਾ ਜਾਏਗਾ ਇੱਕ ਵਾਰ 100, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ। ਸੋ ਇਹ ਜਿਹੜੀ ਸਰਕਾਰਾਂ ਦੋਵੇਂ ਨੇ, ਇਹ ਕਿਸੇ ਤਰ੍ਹਾਂ ਪੰਜਾਬ ਨੂੰ ਕੰਟਰੋਲ ਕਰਨਾ ਚਾਹੁੰਦੀਆਂ ਨੇ, ਇੱਥੇ ਤਾਨਾਸ਼ਾਹੀ ਲਿਆਉਣਾ ਚਾਹੁੰਦੀਆਂ ਨੇ। Arvind Kejriwal ਜਿਹੜਾ ਉਹ ਮੋਦੀ ਤੋਂ ਵੱਡਾ ਤਾਨਾਸ਼ਾਹ ਹੈ। ਜੇ ਅੱਜ ਦੀ ਡੇਟ 'ਚ ਆਪਾਂ ਦੇਖੀਏ ਜੋ ਪੰਜਾਬ ਦੇ ਵਿੱਚ ਹਾਲਾਤ ਹੋਏ ਨੇ, ਪੰਜਾਬ ਦੀ ਸਰਕਾਰ ਨੂੰ ਦਿੱਲੀ ਵਾਲੇ, bhagwant mann ਸਰਕਾਰ ਨੂੰ ਕਹਿ ਲਈਏ, ਪੰਜਾਬ ਦੇ ਜਿੰਨੇ ਮੰਤਰੀ ਨੇ ਇਹ ਸਾਰੇ ਦਿੱਲੀ ਤੋਂ ਚੱਲ ਰਹੇ ਨੇ। ਸੋ ਇਹਨਾਂ ਨੂੰ ਵੀ ਕੰਮ ਨਹੀਂ ਕਰਨ ਦੇ ਰਹੇ ਤੇ ਉਹਦਾ ਨੁਕਸਾਨ ਹੈ, ਪੰਜਾਬ ਦਾ ਨੁਕਸਾਨ ਹੋ ਰਿਹਾ। ਤੇ ਇਹ ਜਿਹੜੇ ਮੰਤਰੀ ਐਮਐਲਏ ਨੇ, ਇਹ ਹੱਥ ਠੋਕੇ ਬਣੇ ਹੋਏ ਨੇ ਵੀ ਇਹ ਖੁੱਲ੍ਹ ਕੇ ਆਵਾਜ਼ ਕੱਢ ਹੀ ਨਹੀਂ ਸਕਦੇ, ਗੂੰਗੇ ਬੋਲੇ ਬਣੇ ਹੋਏ ਨੇ 92 ਦੇ 92, ਇੱਕ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ 91 ਐਮਐਲਏ ਜਿਹੜੇ ਇਹਨਾਂ ਦੇ ਨੇ ਉਹ ਗੂੰਗੇ ਬੋਲੇ ਬਣੇ ਹੋਏ ਨੇ।
ਬਹੁਤ ਸ਼ੁਕਰੀਆ ਜੀ। ਤਾਂ ਕਾਂਗਰਸ ਦੇ ਆਗੂਆਂ ਨੇ ਵੀ ਸਵਾਲ ਚੁੱਕੇ ਨੇ ਕਿ ਨਰੇਸ਼ ਯਾਦਵ ਖਾਸ ਕਰਕੇ ਉਹਨੂੰ ਦੁਬਾਰਾ ਟਿਕਟ ਕਿਉਂ ਦਿੱਤੀ ਗਈ। ਇਸ ਮਾਮਲੇ ਦੇ ਵਿੱਚ ਹੁਣ ਦੇਖਦੇ ਹਾਂ ਕਿ aam aadmi party ਦੇ ਜਵਾਬ ਕੀ ਆਉਂਦੇ ਨੇ, ਪਰ ਵਿਰੋਧੀਆਂ ਨੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ ਇਸ ਮਾਮਲੇ ਦੇ ਵਿੱਚ ਕਿ ਆਖਰਕਾਰ ਬੇਅਦਬੀ ਦੇ ਉੱਤੇ ਸਿਆਸਤ ਕਰਨ ਵਾਲੇ, ਇਨਸਾਫ ਦਿਵਾਉਣ ਦੇ ਵਾਅਦੇ ਕਰਨ ਵਾਲੇ ਹੁਣ ਬੇਅਦਬੀ ਕਰਨ ਵਾਲਿਆਂ ਨੂੰ ਹੀ ਦੁਬਾਰਾ ਟਿਕਟਾਂ ਕਿਉਂ ਵੰਡ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਕੀ ਜਵਾਬ ਆਉਂਦਾ, ਇਹ ਵੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਜਾਣਕਾਰੀ ਪਹੁੰਚਾਈ ਜਾਵੇ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.